ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, sandhu badarpuria dairy farm ਦੇ ਵਿੱਚ ਸਵਾਗਤ ਹੈ ਜੀ ਤੁਹਾਡਾ ਸੱਜਣੋ। ਅੱਜ ਦੀ ਵਿਜ਼ਿਟ ਪਿੰਡ ਬਹਿੜਵਾਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਪਹੁੰਚ ਚੁੱਕੇ ਆਪਾਂ ਆਪਣੇ ਸੰਧੂ ਫਾਰਮ ਦੇ। ਦੋ ਵਹਿੜਾਂ ਲੈ ਕੇ ਆਏ ਆ, ਇੱਕ ਜਰਸੀ, ਇੱਕ ਐਚ ਐਫ ਦੇ ਵਿੱਚ। ਰਿਕੁਐਸਟ ਕਰਦੇ ਤੁਹਾਡੇ ਅਗਾੜੀ, ਦੋ ਟਾਈਮ ਆਪਣੀ ਨਰਖ ਪਰਖ ਕਰਕੇ, ਚੋ ਕੇ, ਟਿੱਪ ਕੇ, ਤਸੱਲੀ ਕਰਕੇ ਲੈ ਕੇ ਜਾਇਓ, ਪੈਸੇ ਲਾਉਣੇ ਆ, ਕਿਉਂਕਿ ਤੁਹਾਡਾ ਵੀ ਫਰਜ਼ ਬਣਦਾ ਏ। ਅਸੀਂ ਤੁਹਾਨੂੰ ਬੇਨਤੀ ਕਰਦੇ ਰਹਿੰਦੇ, ਕਿਤਿਓਂ ਵੀ ਖਰੀਦਦਾਰੀ ਕਰੋ, ਆਪਣੀ ਜ਼ਰੂਰ ਨਰਖ ਪਰਖ ਕਰਕੇ ਲੈ ਕੇ ਜਾਇਆ ਕਰੋ। ਬਾਕੀ ਜਿੰਨੀ ਵੀ ਸਾਨੂੰ ਕੋਈ ਵੀ ਡਿਟੇਲ ਮਿਲਦੀ ਆ, ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਆ ਤੇ ਰਿਕੁਐਸਟ ਕਰਦੇ ਆ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਬੈਲ ਆਨ ਨੂੰ ਆਲ ਸੈੱਟ ਕਰਿਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦ ਮਿਲ ਸਕੇ। ਠੀਕ ਆ ਜੀ, ਆਪਣੇ ਸੰਧੂ ਫਾਰਮ ਤੇ ਪਹੁੰਚ ਚੁੱਕੇ ਆ, ਪਿੰਡ ਬਹਿੜਵਾਲ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਆਸ ਕਰਦੇ ਹਾਂ ਜੋ ਇਸ ਚੈਨਲ ਦੇ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਤੇ ਸੰਧੂ ਫਾਰਮ ਤੋਂ ਅੱਜ ਗਾਵਾਂ ਦੀ ਡਿਟੇਲ ਸਾਂਝੀ ਕਰਨ ਲੱਗੇ ਆ। ਆਓ ਦਈਏ ਤੁਹਾਨੂੰ ਵਧੇਰੇ ਜਾਣਕਾਰੀ, ਆਪਣੇ ਵੱਡੇ ਬਾਈ ਨਾਲ ਗੱਲ ਕਰਕੇ ਪੁੱਛੀਏ ਕੀ ਮੁੱਲ ਵਾ ਤੇ ਕਿੰਨਵਾਂ ਸੂਆ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਚੜ੍ਹਦੀ ਕਲਾ ਸੰਧੂ ਸਾਹਿਬ।
ਚੜ੍ਹਦੀ ਕਲਾ ਜੀ। ਹੋਰ ਸੁਣਾਓ?
ਠੀਕ ਠਾਕ, ਵਧੀਆ।
ਵਧੀਆ।
ਹੈਂ।
ਵਹਿੜਾਂ ਲੈਣ ਦੀਆਂ ਨੰਦ ਇਸੇ ਤਰ੍ਹਾਂ ਹੀ ਆਪਾਂ ਹੁਣ ਵੀਡੀਓ ਦੂਜੇ ਤੀਜੇ ਦਿਨ ਪਾਇਆ ਕਰਨੀ ਆ।
ਹਾਂਜੀ ਹਾਂਜੀ। ਮੈਂ ਗੱਲਾਂ ਬਾਤਾਂ ਆ। ਹਾਂ ਹਾਂ। ਠੀਕ ਠੀਕ ਹੈ।
ਠੀਕ ਆ, ਮੁੱਲ ਜਾਇਜ਼ ਹੀ ਰੱਖਣੇ ਆ, ਕਿਉਂਕਿ ਆਪਣੇ ਭੈਣ ਭਰਾ ਜੋ ਸਰੋਤੇ ਨਾਲ ਜੁੜੇ ਆ, ਜਾਇਜ਼ ਤੋਂ ਜਾਇਜ਼ ਹੀ।
ਹਾਂਜੀ। ਸੰਧੂ ਸਾਹਿਬ, ਮੁੱਲ ਤਾਂ ਜਾਇਜ਼ ਹੀ ਆ।
ਉਧਰੋਂ ਫੋਨ ਫਾਨ ਪਟਿਆਲੇ ਵੱਲੋਂ, ਕੋਈ ਹਿਮਾਚਲ ਵੱਲੋਂ, ਕੋਈ ਮੱਧ ਪ੍ਰਦੇਸ਼ ਚੋਂ ਕਿਤੇ ਆਉਂਦੇ ਆ, ਉਹ ਆਂਦੇ ਫੇਕ ਤਾਂ ਨਹੀਂ ਤੁਸੀਂ ਜਾਂ ਇੰਨੇ ਸਸਤੀਆਂ ਕਿਉਂ ਦਿੰਦੇ ਜੇ?
ਹਾਂਜੀ। ਉਹ ਸੰਧੂ ਸਾਹਿਬ ਇੱਦਾਂ ਹੀ ਚੱਲਦਾ ਸੀ ਹੁਣ।
ਉਹ ਉਹਨਗੇ ਕਿ ਜਿੰਨੇ ਭਾਅ ਨਾਲ ਲਈਆਂ ਸੀ ਭਾਅ ਨਾਲ ਦੇਤੀਆਂ।
ਉਹ ਅਸੀਂ ਕਿਹੜੀਆਂ ਵੀ ਹਿਸਾਬ ਨਾਲ ਹੀ ਆਪਦਾ।
ਆਹੋ ਆਹ ਕਿ ਜਲ ਪਾਣੀ ਹਿਸਾਬ ਨਾਲ ਲੈ ਕੇ ਤੇ ਬਸ ਦਾਲ ਫੁਲਕਾ ਲੈਣਾ ਏ, ਲੈ ਕੇ ਤੇ ਦੇਣ ਦੀ।
ਬਸ ਬਸ।
ਉਹ ਆਂਦੇ ਇੰਨੇ ਰੇਟ ਕਿਉਂ ਜਾਇਜ਼? ਉਹਨੂੰ ਕਿ ਮੰਡੀਆਂ ਤੁਹਾਡੀਆਂ ਨੇ ਅੱਗ ਲਾਈ ਉਧਰ, ਜਿਹੜੀਆਂ ਤੁਸੀਂ ਮੰਡੀਆਂ ਜਿਹੜੀਆਂ ਮੰਡੀ ਦਾ ਮਾਲ ਤੇਜ਼ ਆ ਤੇ ਉਹਨਾਂ ਮੰਡੀਆਂ ਕਰਕੇ ਪਸ਼ੂ ਤੇਜ਼ ਆ।
ਬਸ ਬਸ, ਮੰਡੀ ਬਹੁਤ, ਮੰਡੀਆਂ ਉੱਧਰ ਬਹੁਤ ਤੇਜ਼ ਆ ਤੇ। ਹਾਂਜੀ।
ਸਾਡੇ ਜਿਹੜਾ ਬਹੁਤ ਜਾਇਜ਼ ਮਾਲ ਜ਼ਿਲ੍ਹੇ ਤਰਨਤਾਰਨ ਦਾ, ਆਪਣਾ ਬੈਕਵਰਡ ਏਰੀਆ ਕਹਿੰਦੇ ਨੇ ਨਹੀਂ, ਨੰਬਰ ਵਨ ਆ ਆਪਣਾ ਤਰਨਤਾਰਨ ਜ਼ਿਲ੍ਹੇ ਦੀ ਜਿਹੜੀ ਬੈਲਟ ਹੈ ਨਾ, ਬਹੁਤ ਜਾਇਜ਼ ਆ।
ਹਾਂਜੀ ਹਾਂਜੀ।
ਇੱਕ ਆਪਣਾ ਬਾਰਡਰ ਦਾ ਏਰੀਆ ਪੈਂਦਾ, ਮਾਲ ਡਰੇਨਾਂ ਡਰੂਨਾਂ ਬੜੀਆਂ ਆਪਣੀਆਂ, ਪਤਾ ਹੀ ਹੈ ਸਾਰਿਆਂ ਨੂੰ, ਮਾਲ ਵਾਧੂ ਆ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ। ਹਾਂਜੀ।
ਠੀਕ ਆ, ਉਹਨਾਂ ਦੇ ਮਾਲਵੇ ਵਾਲਿਆਂ ਦੇ ਇੱਕ ਇੱਕ ਦੋ ਪਸ਼ੂ ਰੱਖੇ ਆ, ਆਪਣੇ ਤਾਂ ਵੱਗਾਂ ਦੇ ਵਾਹ ਗਿਆ।
ਸੰਧੂ ਸਾਹਿਬ, ਇੱਧਰ ਮਾਲ ਬਹੁਤ ਆ, ਮਾਲ ਤਾਂ ਬੜਾ ਇੱਧਰ।
ਹਾਂ, ਮਾਲ ਬਹੁਤ ਆ।
ਹਾਂਜੀ।
ਤੇ ਪਿੰਡ ਆਪਣਾ ਬਹਿੜਵਾਲ ਤੇ ਜ਼ਿਲ੍ਹਾ
ਬਹਿੜ ਵਾਲਿਆ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਹੈ।
ਤਹਿਸੀਲ ਪੱਟੀ। ਸੰਧੂ ਸਾਹਿਬ ਦੇ ਡੇਰੇ ਆਪਾਂ ਪਹੁੰਚ ਚੁੱਕੇ ਹਾਂ, ਸੰਧੂ ਫਾਰਮ ਤੇ।
ਹਾਂਜੀ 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 ਸੰਧੂ ਸਾਹਿਬ ਦੋ ਹੀ ਲਿਆਂਦੇ।
ਦੋ ਨਾਗ ਲੈਂਦੇ ਆ, ਠੀਕ ਆ। ਤੇ ਆਪਾਂ ਇਹ ਜਿਹੜੀ ਦੱਸੀਏ ਕਿ ਐਚ ਐਫ ਵੱਛੀ ਆ, ਥਣ ਥੁਣ ਤੇ ਬਹੁਤ ਆ ਕਮਾਲ ਦਾ ਲੱਗਾ।
ਹਾਂਜੀ
ਹੱਥ ਹੁੱਥ ਫੇਰੋ ਹਾਂ, ਠੰਡੀ ਬੜੀ ਆ।
ਹਾਂਜੀ ਹਾਂਜੀ ਵਧੀਆ ਵਧੀਆ ਵਧੀਆ, ਇਹ ਹਲਦੀ ਨਹੀਂ ਤੇ ਜਿਸ ਤਰ੍ਹਾਂ ਮਰਜ਼ੀ ਚੋ। ਹਾਂ ਹਾਂ, ਕੋਈ ਗੱਲ ਹੀ ਨਹੀਂ।
ਫੇਰੋ ਇੱਕ ਹੱਥ ਥੱਲੇ ਨੂੰ, ਬਹਾਨੇ ਨੂੰ, ਪਿੱਛੇ ਨੂੰ ਆਇਆ ਨਹੀਂ ਵਾਕਿਆ ਹੀ।
ਵੇਖ ਇਧਰ ਹੱਥ ਨੂੰ ਜਿਸ ਤਰ੍ਹਾਂ ਮਰਜ਼ੀ ਫੇਰੀ ਜਾਓ ਭਾਵੇਂ ਜਿਸ ਤਰ੍ਹਾਂ ਮਰਜ਼ੀ ਕਰ।
ਕਿੰਨਾ ਕੁ ਦੁੱਧ ਪਾਉਂਦੀ ਰਹੀ ਆ?
ਦੁੱਧ ਦਾ ਵਾਧੂ ਕੱਢਦੀ ਹੈ ਜੀ।
ਨਹੀਂ, ਕਿੰਨਾ ਕੁ ਫਿਰ ਵੀ
ਦੁੱਧ ਅਠਾਰਾਂ ਸਤਾਰਾਂ ਲੀਟਰ ਦੇ ਦਿੰਦੀ ਹੈ।
ਅਠਾਰਾਂ ਸਤਾਰਾਂ ਕਿੰਨਾ ਦਿੰਦੀ ਰਹੀ ਦਾ ਤੇ ਪਹਿਲੇ ਸੂਬੇ?
ਹਾਂਜੀ,
ਤੇ ਹੁਣ ਐਰਕੀ ਉਮੀਦ ਕਰਦੇ ਆ ਕਿ ਅਠਾਰਾਂ ਕਿਲੋ ਦੁੱਧ ਇਹਨੂੰ ਕੀ ਆਂਦਾ ਹਨਾ, ਹੱਸ ਕੇ।
ਹੁਣ ਤਾਂ ਹੱਸ ਕੇ ਕੱਢੂਗੀ ਜੀ।
ਇੱਕ ਤਾਂ ਥਾਨ ਵਿਖਾਈਏ।
ਹਾਂਜੀ, ਖਾਣ ਵੇਖੋ, ਖਾਣ ਤਾਂ ਬਹੁਤ ਵਧੀਆ।
ਥਾਨ ਲਓ ਜੀ ਸੱਜਣੋ, ਥਾਨ ਬਹੁਤ ਕੰਮ ਦਾ ਲੱਗਾ, ਠੀਕ ਆ।
ਹਾਂਜੀ
ਬਾਕੀ ਥੋੜੀ ਜਿਹੀ ਲੇਸ ਆ, ਬਾਕੀ ਵੇਖ ਲਓ ਸ਼ਹਿਦ ਦੇ ਵਿੱਚ ਆਉਣ ਡਿਆ ਜੇ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਤੇ ਥਾਨ ਬਹੁਤ ਕੰਮ ਦਾ ਲੱਗਾ।
ਗਾਂ ਤਾਂ ਵਧੀਆ, ਥੋੜੀ ਜਿਹੀ ਲਿੱਸੀ ਆ ਜੀ।
ਬਾਕੀ ਪੁੜੇ ਪਾੜੇ ਦੇਖ ਲਓ ਸੱਜਣੋ, ਕੋਈ ਏਡੇ ਖਾਸ ਪੁੜੇ ਜਿਹੜੇ ਆ ਨਹੀਂ ਟੁੱਟੇ।
ਹਾਂਜੀ
ਬਾਕੀ ਦਿਨ ਦਸ ਕੁ ਹਫ਼ਤਾ ਖੰਡ ਜ਼ਰੂਰ ਖੜੂਗੀ ਤੇ ਦਸ ਕੁ ਦਿਨ ਖੜੂਗੀ ਸੱਜਣੋ।
ਹਾਂਜੀ ਹਾਂਜੀ ਦਸ ਕੁ ਦਿਨ ਖੜਦੀ ਆ ਜੀ।
ਤੋੜ ਕੇ ਖੋਲ ਕੇ ਇੱਕ ਵਿਖਾਈਏ ਆਪਣੇ ਭੈਣ ਭਰਾਵਾਂ ਨੂੰ। ਤੇ
ਸੰਧੂ ਸਾਹਿਬ ਖੋਲ ਕੇ ਵਿਖਾ ਦਿੰਨੇ ਆ, ਇਹ ਕਿਹੜੀ ਗੱਲ ਆਇਆ ਕਰਮ ਵਾਲੀ।
ਲਓ ਜੀ, ਖੋਲ ਕੇ ਤੋੜ ਕੇ, ਕਿਉਂਕਿ ਅੱਜ ਕੱਲ ਪੱਕੇ ਥਾਂ ਏ ਸਾਰੇ। ਇੱਧਰ ਨੂੰ ਲਾਇਓ।
ਹਾਂਜੀ ਹਾਂਜੀ, ਇੱਟਾਂ ਲੱਗੀਆਂ, ਉਹ ਫਿਰ ਪੈਰ ਪੂਰ ਘਸ ਜਾਂਦੇ ਆ, ਤਾਂ ਕਰਕੇ ਤੁਰਦੇ ਡੰਗਰਾਂ ਨੂੰ।
ਹਾਂਜੀ, ਤੇ ਲਓ ਜੀ, ਥਾਨ ਥੂਣ ਬਹੁਤ ਕੰਮ ਦਾ ਲੱਗਾ ਸੱਜਣੋ। ਲੰਮੀ ਤੋਰ ਦੋ, ਲੰਮੀ ਹਿੱਕ ਲਓ ਜੀ। ਲਓ ਜੀ, ਤੇ ਬਾਕੀ ਇਹਨਾਂ ਕੀ ਕੱਦ ਕੁੱਦ ਫੁੱਲ ਵੱਡਾ ਏ, ਕੋਈ ਬਾਹਲਾ ਛੋਟਾ ਕੱਦ ਨਹੀਂ ਸੱਜਣੋ।
ਐ ਲੈ। ਨਹੀਂ ਨਹੀਂ, ਪੂਰੇ ਕੱਦ ਵੱਡੇ ਦੀ ਆ,
ਕੱਦ ਬਾਈ ਲਾਗੇ ਖਲੋ ਮੜਿਆ। ਲਓ ਜੀ, ਕੱਦ ਲਓ, ਕੱਦ ਵੱਡਾ ਜੇ ਸੱਜਣੋ, ਪੂਰੀ ਮਤਲਬ ਕਿ ਵੱਡੀ ਆ, ਛੋਟੀ ਨਹੀਂ ਆ।
ਕੱਦ ਤਾਂ ਬਹੁਤ ਵੱਡੇ ਦੀ ਗਾਂ ਆ। ਹਾਂਜੀ ਹਾਂਜੀ
ਤੇ ਬਾਕੀ ਸਮਾਂ ਜ਼ਰੂਰ ਦਸ ਦਿਨ ਦਾ ਕੱਢਦੀ ਬਾਕੀ ਸੂਣ ਵਿੱਚ।
ਹਾਂਜੀ, ਦਸ ਦਿਨ ਲੈਂਦੀ ਆ ਜੀ ਅਜੇ।
ਆਹ ਤੇ ਲੈ ਜਾਓ, ਫੇਸ ਕੁਆਲਿਟੀ ਬਹੁਤ ਸੋਹਣੀ ਆ। ਇਹਨਾਂ ਥੋੜ੍ਹਾ ਜ਼ਿਆਦਾ ਵੀ ਨਹੀਂ ਲਿਸ ਪੁਣਾ, ਠੀਕ ਆ ਜਿੰਨੇ ਕੁ ਜੋਗੀ ਹੈਗੀ ਆ। ਤੇ ਲਓ ਜੀ, ਲਿੱਸੀ ਲਿੱਸੀ ਆ, ਬਾਕੀ ਕੋਈ ਹੋਰ ਨਹੀਂ ਚੱਕਰ ਵਾਲੀ ਗੱਲ।
ਹੂੰ ਹੂੰ ਮਿੱਟੀ ਥੋੜੀ ਟੁੱਟੀ ਹੋ ਦਸ ਤੋਂ ਵੀ ਹੋਣੀ।
ਲਓ ਜੀ,
ਹਾਂ
ਤੁਰਦੀ ਤੁਰਦੀ ਬਹੁਤ ਸੋਹਣੀ ਆ।
ਹਾਂ, ਪੱਕਾ ਹੈ।
ਹਾਂਜੀ, ਥਾਂ ਇੱਟਾਂ ਲਾ ਕਰਕੇ ਨਾ ਡੰਗਰ ਕੱਚੇ ਤੇ
ਪੱਕਾ ਥਾਂ ਕਰਕੇ ਪੈਰ ਪੂਰ ਹੋ ਜਾਂਦੇ ਖਰਾਬ ਮਾੜਾ ਮੋਟਾ।
ਹਾਂ, ਥਾਂ ਬਹੁਤ ਸੋਹਣਾ ਕੰਮ ਦਾ ਲੱਗਾ।
ਹਾਂਜੀ,
ਬਾਕੀ ਕੱਦ ਬੁੱਤ ਵੱਡਾ ਸੱਜਣੋ।
ਕੱਦ ਕੁੱਦ ਤਾਂ ਬਹੁਤ ਤਕੜਾ ਹੈ।
ਹੂੰ, ਕੱਦ ਪੂਰੀ ਕੈਮਰੇ 'ਚ ਆਉਂਦੀ।
ਹਾਂਜੀ,
ਕਿੰਨੇ ਕੀ ਮੁੱਲ ਕਰਦੇ ਆ?
ਮੁੱਲ ਇਹਦਾ ਚਾਲੀ ਕੁ ਹਜ਼ਾਰ ਰੁਪਇਆ ਕਰਦੇ।
ਚਾਲੀ ਹਜ਼ਾਰ ਰੁਪਈਆ ਦੇ ਤੇ ਚਾਲੀ ਹਜ਼ਾਰ ਮੁੱਲ ਤੁਸੀਂ ਕਰ ਲਿਆ, ਤੇ ਕਿੰਨੇ ਵਿੱਚੋਂ ਛੱਡ ਦਈਏ?
ਹਾਂਜੀ, ਉਹ ਕੋਈ ਛੋਟ ਕਰ ਦਾਂਗੇ, ਥੋੜ੍ਹੀ ਬਹੁਤੀ ਕਰ ਦਿਆਂਗੇ ਕੋਈ।
ਕਿੰਨੀ? ਤਿੰਨ ਹਜ਼ਾਰ ਡਾ ਦਈਏ?
ਹਾਂਜੀ ਹਾਂਜੀ, ਡਾ ਦਿਓ।
ਹੋਰ ਡਾ ਦਈਏ ਕੋਈ ਪੰਜ ਸੌ ਹਜ਼ਾਰ?
ਨਹੀਂ ਯਾਰ, ਧੱਕਾ ਹੁੰਦਾ।
ਹੈਂ, ਧੱਕਾ ਜਾਂਦਾ ਏ।
ਹਾਂਜੀ ਹਾਂਜੀ,
ਨਹੀਂ, ਉਹ ਪੰਜ ਸੌ ਡਾ ਦੋ, ਸਾਢੇ ਛੱਤੀ, ਸਾਢੇ ਛੱਤੀ ਕਰ ਲਓ, ਠੀਕ ਆ।
ਉਹ ਨਹੀਂ, ਚਲੋ ਠੀਕ ਹੈ, ਠੀਕ ਠੀਕ ਹੈ, ਠੀਕ।
ਸਾਢੇ ਛੱਤੀ ਦੀ ਦੇ ਦਿਓ, ਕੁਛ ਨਹੀਂ ਹੁੰਦਾ ਭੈਣ ਭਰਾਵਾਂ ਨੂੰ।
ਚਲੋ ਦੇ ਦਿਆਂਗੇ ਸਾਢੇ ਛੱਤੀ ਦੀ, ਕੋਈ ਮਾਣ ਕਰ ਦਿਆਂਗੇ।
ਹਾਂ, ਸਾਢੇ ਛੱਤੀ ਦੇ ਦਿਓ, ਆਹੋ, ਸਾਢੇ ਛੱਤੀ ਦੇ ਦਿਓ, ਕਿਉਂਕਿ ਬਾਹਲਾ ਨਾ ਸੱਜਣੋਂ ਖਪਾਇਓ, ਕਿਉਂਕਿ ਰੇਟ ਆ ਫਿਕਸ ਕੀਤੇ ਬਾਈ ਨੇ।
ਹਾਂਜੀ ਹਾਂਜੀ, ਖਪਾਓ ਨਾ ਸਾਨੂੰ ਅਸੀਂ।
ਠੀਕ ਆ, ਰੇਟ ਜਾਇਜ਼ ਕੀਤੇ ਆ ਤੇ ਗਾਂ ਵੀ ਸੱਜਣੋਂ ਚੰਗੀ, ਸੂਆ ਦੂਜਾ।
ਰੇਟ ਤਾਂ ਅੱਗੇ ਜਾਇਜ਼ ਆ ਤੇ। ਹਾਂਜੀ
ਬਾਕੀ ਦੂਜੇ ਨੰਬਰ ਤੇ ਬਾਈ ਜੀ ਜਰਸੀ ਆ ਗਈ ਆ, ਇਹ ਵੀ ਬਹੁਤ ਸੋਹਣੀ ਹਨਾ, ਸ਼ਾਨਦਾਰ ਵੱਛੀ ਆ।
ਹਾਂਜੀ ਹਾਂਜੀ, ਅੱਜ।
ਦਸ ਕੁ ਦਿਨ ਦਾ ਇਹ ਸਮਾਂ ਲੈਂਦੀ, ਵੱਟ ਵੁੱਟ ਬਹੁਤ ਤੇ ਪਏ ਆ।
ਹਾਂਜੀ, ਨਹੀਂ ਕੋਈ ਨਹੀਂ ਚੱਕਰ।
ਹਾਂ, ਬਹੁਤ ਸੋਹਣੀ ਆ ਨਾ ਜਰਸੀ ਆ ਗਈ।
ਹਾਂਜੀ ਹਾਂਜੀ
ਤੇ ਲਓ ਜੀ ਸੱਜਣੋ, ਥਣ ਥੂਣ ਇਹਦਾ ਵੀ ਸੋਹਣਾ ਲੱਗਾ ਹਨਾ, ਬਹੁਤ ਕੰਮ ਦਾ ਥਣ ਲੱਗਾ।
ਹਾਂਜੀ।
ਲਓ ਜੀ, ਨੇੜ ਤੋਂ ਮਾੜੇ ਜਿਹੇ ਚੈੱਕ ਕਰ ਲਓ, ਥਣ ਪ੍ਰੋਪਰ ਸੋਹਣੇ ਆ ਕਰਮ ਵਾਲੀ ਨੂੰ ਲੱਗੇ।
ਹਾਂ, ਥਣ ਤਾਂ ਬਹੁਤ ਵਧੀਆ।
ਠੀਕ ਆ, ਲਓ ਜੀ, ਕਰ ਸਕਦੇ ਚੈੱਕ।
ਕਰੋ ਇਹ ਚੈੱਕ।
ਲਓ ਜੀ, ਫੇਸ ਕੁਆਲਿਟੀ ਇੱਕ ਖੋਲ ਖਾਲ ਕੇ ਤੋੜ ਕੇ ਵਿਖਾਈਏ ਆਪਣੇ ਭੈਣ ਭਰਾਵਾਂ ਨੂੰ। ਬਾਕੀ ਕੱਦ ਕੁੱਦ ਵੱਡਾ ਏ, ਪੰਜਾਬ ਦੀ ਜਰਸੀ ਸੱਜਣੋ, ਇਹ ਨਾ ਗਿਣਿਓ ਕਿ ਹਿਮਾਚਲ ਵਾਲੀ ਆ, ਛੋਟੀ ਆ ਭੇਡ ਜੀ, ਉਹ ਨਹੀਂ ਆ, ਇਹ ਪੰਜਾਬ ਦੀ ਜਰਸੀ ਆ, ਬਹੁਤ ਸ਼ਾਨਦਾਰ ਆ ਜਰਸੀ।
ਹਾਂਜੀ ਹਾਂਜੀ। ਨਹੀਂ ਨਹੀਂ, ਗੱਲਾਂ ਪਰ ਇਹ ਆ ਕਿ ਇਹ ਗਾਂ ਇਹੋ ਜਿਹੀ ਮਿਲਦੀ ਨਹੀਂ ਛੇਤੀ ਕਿਤੇ।
ਹਾਂ, ਨਹੀਂ ਸੋਹਣੀ ਆ, ਠੀਕ ਆ। ਬਾਕੀ ਕੋਈ ਵੀ ਮੇਰਾ ਵੀਰ ਆਵੇ, ਆਪਣੀ ਨਰਖ ਪਰਖ ਕਰਕੇ ਲੈ ਕੇ ਜਾਇਆ ਕਰੋ, ਠੀਕ ਆ। ਲਾਇਓ, ਲਓ ਜੀ,
ਹਾਂਜੀ। ਆ ਜਾ ਆ ਜਾ।
ਠੀਕ ਆ। ਲਓ ਸੱਜਣੋ, ਲਾਗੇ ਤੋਂ ਤੁਹਾਨੂੰ ਵਿਖਾ ਦਈਏ, ਚੈੱਕ ਕਰਾ ਦਈਏ, ਲੈ ਜਾਓ। ਲਓ ਜੀ, ਠੀਕ ਆ ਜੀ। ਸਮਾਂ ਜ਼ਰੂਰ ਦਸ ਦਿਨ ਦਾ ਲੈ ਜਾਓ, ਬਾਕੀ ਬੰਨ ਨਾਲੋਂ ਪੂਰੇ ਫੱਟੇ ਲਾ ਦੂ ਕਰਮਾਂ ਵਾਲੀ।
ਹਾਂਜੀ ਹਾਂਜੀ। ਦਿਨ ਦਸ ਖੜੂਗੀ,
ਹਾਂ, ਤੇ ਉੱਥੇ ਬੰਦ ਉਧਰ ਹੀ।
ਕਰੂ ਕਮਾਲ।
ਲਓ ਜੀ, ਪੂਰੀ ਵੱਡੀ ਆ, ਪੰਜਾਬ ਦੀ ਜਰਸੀ ਆ ਤੇ ਥਣ ਥੂਣ ਦੀ ਕੁਆਲਿਟੀ ਬਹੁਤ ਆ। ਇਹਦਾ ਬਾਈ ਜੀ ਫਿਰ ਕੀ ਮੁੱਲ?
ਇਹਦਾ ਮੁੱਲ ਦੋਵਾਂ ਦਾ ਸੇਮ ਹੀ ਆ ਜੀ ਰੇਟ।
ਚਾਲੀ ਆ, ਇਹ ਵੀ ਸਾਢੇ ਛੱਤੀ ਦੇ ਦਾਂਗੇ।
ਹਾਂਜੀ ਹਾਂਜੀ ਹਾਂਜੀ
ਅੱਛਾ, ਇਹ ਵੀ ਦੋਵੇਂ ਸਾਢੇ ਛੱਤੀ ਛੱਤੀ ਦੀਆਂ, ਜਿਹੜੀ ਮਰਜ਼ੀ ਕੋਈ ਲੈ ਜੇ,
ਹਾਂਜੀ। ਜਿਹੜੀ ਮਰਜ਼ੀ ਲੈ ਜਾਏ, ਦੋਵੇਂ ਇੱਕੋ ਰੇਟ।
ਇੱਕੋ ਹੀ।
ਹਾਂਜੀ।
ਠੀਕ ਆ। ਤੇ ਲਓ ਜੀ ਸੱਜਣੋ,
ਜੋੜਾ ਲੈ ਜੇ ਛੱਡ ਭਾਵੇਂ ਦੋਵੇਂ ਇਕੱਠੀਆਂ ਲੈ ਜਾਏ ਕੋਈ, ਇਹ ਕਿਹੜੀ ਗੱਲ।
ਠੀਕ ਆ, ਜੇ ਜੋੜਾ ਲੈ ਜੇ ਤੇ ਫਿਰ ਹਜ਼ਾਰ ਹੋਰ ਛੱਡ ਦਾਂਗੇ, ਛੱਤੀ ਦੇ ਛੱਤੀ ਬਹੱਤਰ ਹਨਾ, ਫਿਰ ਬਹੱਤਰ ਹਜ਼ਾਰ ਦਾ ਜੋੜਾ ਦੇ ਦਾਂਗੇ, ਹਜ਼ਾਰ ਛੋਟ ਕਰ ਦਾਂਗੇ, ਜੋੜਾ ਲਓ।
ਹਾਂ, ਛੱਡ ਦਾਂਗੇ, ਛੱਡ ਦਾਂਗੇ। ਹਾਂਜੀ, ਹਾਂ, ਛੋਟ ਕਰ ਦਾਂਗੇ, ਭਾਵੇਂ ਦੋਵੇਂ ਲੈ ਜਾਏ ਕੋਈ।
ਲਓ ਜੀ ਸੱਜਣੋ, ਜੇ ਕੋਈ ਜੋੜਾ ਲੈ ਲਊ ਤੇ ਬਾਈ ਕਹਿੰਦਾ ਬਹੱਤਰ ਹਜ਼ਾਰ ਦਾ ਦੇ ਦਾਂਗੇ ਤੇ ਹਜ਼ਾਰ ਰੁਪਈਆ ਉਹਦੇ ਲਈ ਜਿਹੜੀ ਪੰਜ ਪੰਜ ਸੌ ਸਾਢੇ ਛੱਤੀ ਚੋਂ ਛੋਟ ਕਰ ਦਾਂਗੇ। ਆਪਣੀ ਖਰੀਦਦਾਰੀ ਕਰ ਲਿਓ। ਪਿੰਡ ਬਹਿੜਵਾਲ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਬਾਈ ਸੰਧੂ ਸਾਹਿਬ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਕਨੈਕਟ ਨੰਬਰ ਨੜਿਨਵੇਂ ਇੱਕ ਸੌ ਪੰਜਾਹ ਪਚਾਨਵੇਂ ਜ਼ੀਰੋ ਅਠਾਰਾਂ ਤੇ ਕਾਲ ਕਰਕੇ ਖਰੀਦਦਾਰੀ ਕਰ ਲਿਓ। ਗੱਭਣ ਡੰਗਰ ਆ, ਆਪਣੀ ਨਰਕ ਪਰਖ ਕਰਕੇ ਲੈ ਜਾਓ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।